ਇੱਕ ਪਿੰਡ ਦੀ ਦਾਸਤਾਨ। ਅੱਜ ਅਸੀਂ ਪੁਆਧ ਖੇਤਰ ਅਧੀਨ ਜ਼ਿਲ੍ਹਾ mohali ਦੇ ਪਿੰਡ ਬਗਿੰਡੀ ਵਿਖੇ ਜਾ ਰਹੇ ਹਾਂ। ਸਰਦੀ ਦਾ ਮੌਸਮ ਹੈ। ਸਾਰੰਗਪੁਰ ਪਿੰਡ ਤੋਂ ਜੈਂਤੀ ਮਾਜਰੀ ਪਿੰਡਾਂ ਚੋਂ ਹੁੰਦੇ ਹੋਏ ਮਾਜਰੀਆਂ ਪਿੰਡਾਂ ਦਾ ਪਿੰਡ ਬਗਿੰਡੀ, ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਵਸਿਆ ਪਿੰਡ ਬਗਿੰਡੀ, ਜ਼ਿਲ੍ਹਾ mohali ਦੇ ਸਭ ਤੋਂ ਅਖੀਰਲਾ ਪਿੰਡ। ਕਈ ਕੱਚੀਆਂ ਪੁਲੀਆਂ ਪਾਰ ਕਰਕੇ ਪਿੰਡ ਬਗਿੰਡੀ ਦਾ ਰਸਤਾ ਤੈਅ ਕਰਨਾ ਪੈ ਰਿਹਾ ਹੈ। ਚੱਲ ਕੇ ਦਿਖਾਉਂਦੇ ਹਾਂ ਤੁਹਾਨੂੰ ਪਿੰਡ ਦੇ ਲੋਕਾਂ ਦਾ ਰਹਿਣ ਸਹਿਣ ਅਤੇ ਉੱਥੋਂ ਦੇ ਲੋਕਾਂ ਦੀਆਂ ਸਮੱਸਿਆਵਾਂ। ਲੋਕਾਂ ਨਾਲ ਗੱਲਬਾਤ ਕਰਾਂਗੇ। ਅਸੀਂ ਚੱਲ ਪਏ ਹਾਂ, ਰਸਤੇ 'ਚ ਜਾ ਰਹੇ ਹਾਂ। ਸਰਦੀ ਦਾ ਮੌਸਮ, ਤੁਹਾਨੂੰ ਰਸਤਾ ਵੀ ਨਾਲ ਨਾਲ ਦਿਖਾ ਰਹੇ ਹਾਂ। ਇਹੋ ਜਿਹੇ ਰਸਤਿਆਂ ਦੇ ਵਿੱਚੋਂ ਦੀ ਲੰਘ ਕੇ ਛੋਟੇ ਬੱਚੇ ਸਕੂਲਾਂ ਤੱਕ ਪੈਦਲ ਆਉਂਦੇ ਆ ਅਤੇ ਆਮ ਲੋਕ ਵੀ ਜਾਂ ਤਾਂ ਪੈਦਲ ਅਤੇ ਜਾਂ ਫਿਰ ਆਪਣੇ ਸਾਧਨਾਂ ਰਾਹੀਂ ਪਿੰਡ ਤੱਕ ਪਹੁੰਚ ਕਰਦੇ ਆ। ਸੋ ਦਿਖਾਉਂਦੇ ਹਾਂ ਤੁਹਾਨੂੰ ਪਿੰਡ ਬਗਿੰਡੀ ਦੇ ਹਾਲਾਤ ਅਤੇ ਲੋਕਾਂ ਨਾਲ ਗੱਲਬਾਤ ਕਰਕੇ ਉੱਥੋਂ ਦੀਆਂ ਸਮੱਸਿਆਵਾਂ। ਆਓ ਜੀ, ਲੈ ਚੱਲਦੇ ਹਾਂ ਬਗਿੰਡੀ ਪਿੰਡ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਜ਼ਿਲ੍ਹਾ mohali ਦੇ ਪਿੰਡ ਬਗਿੰਡੀ ਵਿਖੇ ਪਹੁੰਚੇ। ਸ਼ਿਵਾਲਿਕ ਦੀਆਂ ਪਹਾੜੀਆਂ 'ਚ ਅਖੀਰਲਾ ਪਿੰਡ ਜਿਹੜਾ ਜ਼ਿਲ੍ਹੇ ਦਾ ਪਿੰਡ ਬਗਿੰਡੀ, ਤੇ ਬੜੀ ਸਮੱਸਿਆਵਾਂ ਝੱਲ ਰਿਹਾ। ਸੜਕ ਨਹੀਂ ਹੈ ਇੱਥੋਂ ਦੀ, ਲੋਕ ਪਰੇਸ਼ਾਨ ਹੈ। ਬਿਜਲੀ ਦਾ ਜਿਹੜਾ ਹਾਲਤ ਬਹੁਤ ਮਾੜੀ ਹੈ। ਸ਼ਮਸ਼ਾਨ ਘਾਟ ਦੀ ਚਾਰ ਦੀਵਾਰੀ ਨਹੀਂ ਹੈਗੀ। ਮਤਲਬ ਲੋਕਾਂ ਨੂੰ ਜਿਹੜੀ ਹੈ ਮਰਨ ਤੋਂ ਬਾਅਦ ਵੀ ਜਿਹੜੀ ਹੈ ਉਹ ਵੀ ਜਗ੍ਹਾ ਸੁਖਾਲੀ ਨਹੀਂ ਹੈਗੀ। ਮਤਲਬ ਇੰਨੀ ਬੁਰੀ ਹਾਲਤ ਹੈ ਪਿੰਡ ਦੀ। ਅਸੀਂ ਇੱਥੇ ਪਿੰਡ ਦੇ ਵਿੱਚ ਖੜ੍ਹੇ ਹਾਂ ਅਤੇ ਪੂਰੇ ਪਿੰਡ ਦੀ ਤੁਹਾਨੂੰ ਹਾਲਾਤ ਦਿਖਾਏ ਆ। ਸਰਪੰਚ ਸਾਹਿਬ ਨਾਲ ਵੀ ਗੱਲ ਕਰਦੇ, ਪਿੰਡ ਦੇ ਨੌਜਵਾਨਾਂ ਨਾਲ ਗੱਲ ਕਰਦੇ, ਕਿਹੜੀ ਕਿਹੜੀ ਸਮੱਸਿਆ ਇਹਨਾਂ ਦੀ ਹੈਗੀ ਹੈ ਦੱਸਣਗੇ ਆਪਣੀ ਜ਼ੁਬਾਨੀ। ਹਾਂਜੀ ਬੂਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ ਕੀ ਹੈ?
ਸੁੱਖਾ ਸਿੰਘ ਜੀ।
ਅੱਛਾ, ਕੀ ਕੀ ਸਮੱਸਿਆਵਾਂ ਪਿੰਡ ਦੀਆਂ ਤੁਹਾਨੂੰ ਲੱਗਦੀਆਂ?
ਸਮੱਸਿਆ ਤਾਂ ਤਕਰੀਬਨ ਜੀ ਬਹੁਤ ਨੇ।
ਹਾਂਜੀ।
ਪਿੰਡ 'ਚ ਜਿੱਦਾਂ ਆਪਣੇ ਰਸਤੇ ਬਹੁਤ ਖਰਾਬ ਹੈ ਜੀ।
ਜੀ।
ਹੋਰ ਜਿੱਦਾਂ ਨਦੀਆਂ ਪਾਣੀ ਆ ਜਾਂਦਾ ਆਪਣੇ, ਕੋਈ ਬਰਸਾਤਾਂ 'ਚ ਜ਼ਿਆਦਾ ਦਿੱਕਤ ਆਉਂਦੀ ਹੈ ਜੀ।
ਜੀ।
ਸਕੂਲ ਦੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ ਜੀ। ਜਿੱਦਾਂ ਕੋਈ ਆਪਣਾ ਪਾਣੀ ਆ ਗਿਆ, ਘਰੇ ਬੈਠੇ ਰਹਿੰਦੇ ਆ ਹਫ਼ਤਾ ਹਫ਼ਤਾ।
ਜੀ।
ਅਤੇ ਆਪਣੇ ਕੋਈ ਵੀ ਮਤਲਬ ਕਿ ਉਰੇ ਬਿਜਲੀ ਦੀ ਸਮੱਸਿਆ ਜੀ ਸਭ ਤੋਂ ਜ਼ਿਆਦਾ ਬਿਜਲੀ ਨਹੀਂ ਆਉਂਦੀ।
ਬਿਜਲੀ ਦੀ ਕਿਆ ਸਮੱਸਿਆ ਹੈ?
ਪਾਵਰ ਕੱਟ ਲੱਗੇ ਰਹਿੰਦੇ ਆ ਜੀ।
ਅੱਛਾ।
ਬਾਕੀ ਆਪਣੇ ਇੱਧਰ ਵਾਇਰਿੰਗ ਵਗੈਰਾ ਜੋ ਵੀ ਹੈ ਕਦੇ ਨਾ ਕਦੇ ਟੁੱਟੀ ਰਹਿੰਦੀ ਹੈ ਬਰਸਾਤ ਦੀ ਵਜ੍ਹਾ ਤੋਂ ਜੀ, ਫਿਰ ਕੱਟ ਲੱਗੇ ਰਹਿੰਦੇ ਆ ਜੀ।
ਜੀ। ਜੀ। ਜੀ।
ਹਾਂ ਜੀ।
ਤੇ ਇੱਧਰ ਇਲਾਕੇ ਦੇ ਜਿਹੜੇ MLA ਆ, ਉਹ ਕੌਣ ਹੈ? ਉਹ ਨਹੀਂ ਕਦੇ ਇੱਧਰ ਚੱਕਰ ਲਾਉਂਦੇ, ਕਦੇ ਹਾਲ ਚਾਲ ਪੁੱਛਿਆ?
ਉਹ ਤਾਂ ਜੀ ਤੁਹਾਨੂੰ ਪਤਾ MLA ਸਾਹਿਬ ਆਪਣੇ ਅਨਮੋਲ ਗਗਨ ਮਾਨ ਜੀ।
ਕੌਣ ਹੈ, ਕੌਣ ਹੈ MLA ਤੁਹਾਡੇ? ਅੱਛਾ।
ਬਸ ਇਹ ਦਿਲਾਸਾ ਦੇ ਕੇ ਜਾਂਦੇ ਆ ਜੀ, ਦੇ ਕੇ ਜ਼ਰੂਰ ਗਏ ਤੇ ਆਵਾਂਗੇ, ਕਦੇ ਮੁੜ ਕੇ ਪੈਰ ਨਹੀਂ ਪਾਇਆ ਜੀ ਉਰੇ।
ਅੱਛਾ। ਅੱਛਾ, ਮਤਲਬ ਵੋਟਾਂ ਤੋਂ ਬਾਅਦ ਕਦੇ ਆਏ ਮੁੜ ਕੇ?
ਹਾਂ ਜੀ। ਕਦੇ ਵੀ ਨਹੀਂ ਜੀ, ਕਦੇ ਦਰਸ਼ਨ ਵੀ ਨਹੀਂ ਦੇ ਜੀ ਉਹਨਾਂ ਨੇ ਤਾਂ।
ਅੱਛਾ।
ਉਹਨਾਂ ਦੇ ਆਗੂ ਤਾਂ ਹੋਰ ਦੱਸੋ, ਸਾਡੇ ਪਿੰਡ ਦੇ ਆਗੂ ਜੀ ਚਲੋ ਮਾੜਾ ਮੋਟਾ ਅੱਗੇ ਕਰਦੇ ਆ, ਪਰ ਫਿਰ ਵੀ ਕੁਛ ਨਹੀਂ ਹੁੰਦਾ ਜੀ।
ਅੱਛਾ, ਮਤਲਬ ਜਿਹੜੇ ਪਿੰਡ ਦੇ ਵਿੱਚ ਵੀ ਹੈ ਲੋਕ, ਉਹ ਉਹਨਾਂ ਦੇ ਵੀ ਕਹਿਣ ਤੇ ਕੁਝ ਹੁੰਦਾ ਨਹੀਂ?
ਹਾਂ ਜੀ ਹਾਂ। ਕੁਛ ਨਹੀਂ ਹੁੰਦਾ ਜੀ, ਕੁਛ ਵੀ ਜੀ। ਬਸ ਇੱਥੇ ਤਾਂ ਇਹ ਸਮਝ ਲਓ ਵੀ ਜੇ ਬੰਦਾ ਕੋਈ ਬਾਹਰ ਦਾ ਉਰੇ ਆ ਵੀ ਗਿਆ, ਇੱਕ ਤਰ੍ਹਾਂ ਦਾ ਫਸਿਆ ਸਮਝੋ।
ਹਾਂ। ਹਾਂ।
ਉਹ ਬਾਹਰ ਜਾਣ ਦੇ, ਜਿੱਦਾਂ ਹੁਣ ਤੁਸੀਂ ਇਹ ਲਾ ਲਓ, ਤੁਸੀਂ ਆਏ ਹੀ ਆ, ਰਸਤੇ 'ਚ ਤੁਹਾਨੂੰ ਵੀ ਕਿੰਨੀਆਂ ਮੁਸ਼ਕਲਾਂ ਆਈਆਂ ਹੋਣੀਆਂ।
ਹਾਂ। ਹਾਂ
ਸਾਡੇ ਵਰਗਿਆਂ ਨੇ ਤਾਂ ਨਿੱਤ ਰੋਜ਼ ਆਉਣਾ ਜੀ, ਸਾਡੇ ਤਾਂ ਜੀ ਬਹੁਤ ਮੁਸ਼ਕਲਾਂ ਜੀ।
ਹਾਂ ਹਾਂ। ਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਜੀ।
ਬਲਜੀਤ ਸਿੰਘ ਸ਼ੁਭ ਨਾਮ ਹੈ ਜੀ।
ਅੱਛਾ ਜੀ।
ਸਰ, ਸਾਨੂੰ ਤਾਂ ਜੀ ਬਹੁਤ ਸਮੱਸਿਆ ਜੀ ਇਸ ਪਿੰਡ 'ਚ ਜੀ।
ਅੱਛਾ ਜੀ।
ਦੇਖੋ ਜੀ, ਪਹਿਲੀ ਗੱਲ ਤਾਂ ਜੀ ਐਜੂਕੇਸ਼ਨ ਨਹੀਂ ਹੈ ਜੀ ਕੋਈ।
ਹਾਂਜੀ।
ਪੰਜਵੀਂ ਤੱਕ ਸਕੂਲ ਹੈ ਸਰ।
ਅੱਛਾ ਜੀ।
ਸਾਨੂੰ ਪੜ੍ਹਨ ਲਈ ਮਤਲਬ ਕਿ ਕੁੜੀਆਂ ਨੂੰ ਜ਼ਿਆਦਾਤਰ ਤਾਂ ਕੁੜੀਆਂ ਦਾ ਹੀ ਹੈ ਜੀ ਸਰ ਸਮੱਸਿਆ।
ਹਾਂਜੀ।
ਕਦੇ ਮੁੱਲਾਂਪੁਰ ਜਾਣਾ ਪੈਂਦਾ, ਕਦੇ ਨਾਡਾ ਜਾਣਾ ਪੈਂਦਾ ਜੀ।
ਕਿੰਨੀ ਕੁ ਦੂਰ ਪੈਂਦੇ ਇਹ ਪਿੰਡ?
ਸਰ, ਕਾਫੀ ਪੈ ਜਾਂਦਾ, ਤਕਰੀਬਨ ਤਕਰੀਬਨ 10-15 ਕਿਲੋਮੀਟਰ ਦੂਰ ਤਾਂ ਪੈ ਹੀ ਜਾਂਦੇ ਆ ਜੀ।
ਅੱਛਾ ਜੀ। ਤੇ ਫਿਰ ਬੱਚੇ ਕਿਵੇਂ ਜਾਂਦੇ, ਜਿਵੇਂ ਰਸਤਾ ਇੰਨਾ ਖਰਾਬ ਹੈ, ਪੁਲੀਆਂ ਟੁੱਟੀਆਂ ਰਹਿੰਦੀਆਂ?
ਠੀਕ ਹੈ ਜੀ। ਸਰ, ਬਰਸਾਤਾਂ 'ਚ ਤਾਂ ਦੇਖੋ ਜਾ ਨਹੀਂ ਪਾਉਂਦੇ ਜੀ।
ਅੱਛਾ ਜੀ।
ਬਰਸਾਤਾਂ 'ਚ ਪਾਣੀ ਦਾ ਡਰ ਹੈ ਜੀ।
ਜੀ।
ਅਤੇ ਜੇ ਕਿਸੇ ਦੀ ਕੋਈ ਪੇਪਰ ਵਗੈਰਾ ਤਾਂ ਪੇਰੈਂਟਸ ਆਪ ਜਾਊਂਗੇ ਜੀ, ਕਹਿ ਲਾ ਉਹ ਆਪ ਜਾਣਗੇ, ਫਿਰ ਦਵਾ ਕੇ ਆਉਣਗੇ ਜੀ।
ਅੱਛਾ, ਹਾਂਜੀ। ਜੀ।
ਅਤੇ ਨੰਬਰ 2 ਸਰ, ਸਾਡੇ ਬਿਜਲੀ ਦਾ ਕੋਈ ਇੰਨਾ ਉਹ ਨਹੀਂ ਹੈ ਜੀ।
ਅੱਛਾ ਜੀ।
ਪਾਣੀ ਦੀ ਵੀ ਸਮੱਸਿਆ ਪੂਰੀ ਹੈ ਜੀ।
ਜੀ।
ਅਤੇ ਸਰ, ਮੇਨ ਤਾਂ ਰਸਤੇ ਦਾ ਜੀ ਪ੍ਰੋਬਲਮ ਜੀ।
ਹਾਂ।
ਅਤੇ ਇੱਕ ਸਾਡਾ ਸ਼ਮਸ਼ਾਨ ਘਾਟ ਤੁਸੀਂ ਦੇਖ ਕੇ ਹੀ ਆਏ ਆ ਜੀ, ਉਹਦੇ ਵੀ ਚਾਰ ਦੀਵਾਰੀ ਹੋਣੇ ਨੂੰ ਪਈ ਆ।
ਹਾਂਜੀ।
ਬਾਕੀ ਸ਼ਮਸ਼ਾਨ ਘਾਟ ਦੇਖੋ ਸਰ ਕਿੰਨੇ ਉਹਦੇ ਨਾਲ ਬਣਾਏ ਹੋਏ ਆ।
ਜੀ। ਜੀ।
ਅਤੇ ਮਤਲਬ ਸਰ, ਸਾਨੂੰ ਸੁਵਿਧਾ ਤਾਂ ਕੋਈ ਹੈ ਹੀ ਨਹੀਂ ਜੀ।
ਜੀ।
ਜੋ ਵੀ ਮੰਤਰੀ ਬਣੇ ਆ, ਮੈਡਮ ਅਨਮੋਲ ਗਗਨ ਮਾਨ ਕਦੇ ਨਹੀਂ ਆਈ ਸਾਡੇ ਕੋਲ।
ਜੀ।
ਬਾਈ ਜੀ election ਦੇ ਟਾਈਮ ਆ ਲਈ, ਮੁੜ ਕੇ ਉਹ ਨਹੀਂ ਆਈ ਜੀ ਸਾਡੇ ਕੋਲ।
ਤੇ ਹੁਣ ਜਦੋਂ ਆਉਣਗੇ ਫਿਰ ਪੁੱਛੋਗੇ ਤੁਸੀਂ ਉਹਨਾਂ ਨੂੰ?
ਸਰ, ਜ਼ਰੂਰ ਪੁੱਛੂਗੇ ਜੀ, ਜਦੋਂ ਅਧਿਕਾਰ ਦੇਣਾ ਜੀ, ਅਸੀਂ ਵੋਟ ਦਿੰਦੇ ਹਾਂ, ਫਿਰ ਤਾਂ ਉਹ ਤਾਂ ਪੁੱਛੂਗੇ ਹੀ ਆ ਨਾ ਜੀ।
ਜੀ। ਜੀ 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 ਜੀ।
ਹਾਂਜੀ ਸਰ।
ਹਾਂਜੀ, ਆਪਾਂ ਗੱਲ ਕਰਦੇ ਹਾਂ ਬਾਬਾ ਜੀ ਨਾਲ। ਬਾਬਾ ਜੀ, ਆਪਣਾ ਨਾਮ ਦੱਸੋਗੇ ਜੀ?
ਹਜੂਰਾ ਸਿੰਘ ਹੈ ਜੀ।
ਕਿਆ ਸਮੱਸਿਆ ਲੱਗਦੀ ਤੁਹਾਨੂੰ ਪਿੰਡ 'ਚ?
ਸਮੱਸਿਆ ਜੀ ਬਹੁਤ ਜ਼ਿਆਦਾ।
ਕਿਆ ਸਮੱਸਿਆ ਹੈ?
ਸਮੱਸਿਆ ਬਿਜਲੀ ਦੀ ਸਭ ਤੋਂ ਜ਼ਿਆਦਾ, ਸੜਕ ਦੀ ਸਭ ਤੋਂ ਜ਼ਿਆਦਾ।
ਅੱਛਾ।
ਜੇ ਬੱਚੇ ਕੋਈ ਬਿਮਾਰ ਹੋ ਜਾਏ ਨਾ, ਇੱਥੇ ਜਾ ਨਹੀਂ ਸਕਦਾ ਕੋਈ।
ਅੱਛਾ ਜੀ। ਹਾਂਜੀ। ਅੱਛਾ ਜੀ। ਸੜਕਾਂ ਦੀਆਂ ਪੁਲੀਆਂ ਟੁੱਟੀਆਂ ਰਹਿੰਦੀਆਂ ਕਿਆ?
ਤੁਸੀਂ ਸਭ ਕੁਛ ਜੀ ਬਿਲਕੁਲ ਬੁਰਾ ਹਾਲ ਆ ਜੀ, ਤੁਸੀਂ ਦੇਖ ਕੇ ਆਏ ਆ, ਸਭ ਕੁਛ ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ ਹਾਂਜੀ। ਆਪਾਂ ਸਰਪੰਚ ਸਾਹਿਬ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸਰ ਪੂਰਾ ਨਾਂ ਕੀ ਹੈ?
ਗੁਰਦੀਪ ਸਿੰਘ।
ਤੇ ਕਿਆ ਸਮੱਸਿਆ ਪਿੰਡ ਦੀ ਤੇ ਤੁਸੀਂ ਕਿੰਨਾ ਕੁ ਇਹਨਾਂ ਨੂੰ ਹੱਲ ਕਰਨ 'ਚ ਕਾਮਯਾਬ ਹੋ ਰਹੇ ਹੋ?
ਨਹੀਂ, ਹਾਲ ਤਾਂ ਅਸੀਂ ਕਾਫੀ ਅੱਜ ਤੱਕ ਜਾਏ, ਮੈਡਮ ਕੋਲ ਜਾਏ, ਆਪਣੀ ਦਿੱਤੀ ਆ, ਸਾਰਾ ਕੁਝ ਕਰਿਆ।
ਕਿਹਦੇ ਕੋਲ ਜਾ ਕੇ ਆਏ?
MLA ਸਾਹਿਬ ਕੋਲ।
ਕੌਣ ਨੇ MLA ਆਪਣੇ?
ਅਨਮੋਲ ਗਗਨ ਮਾਨ ਜੀ।
ਅੱਛਾ ਜੀ।
ਹਾਂ, ਮੈਂ ਖੁਦ ਜਾ ਕੇ ਆਇਆ ਚਾਰ ਵਾਰੀ।
ਅੱਛਾ।
ਲਾਈਟ ਬਾਰੇ ਵੀ ਮੈਂ ਖੁਦ ਜਾ ਕੇ ਆਇਆ ਚਾਰ ਵਾਰੀ।
ਅੱਛਾ।
ਫੋਨ ਵੀ ਕੀਤੇ ਪਰ ਕੰਮ ਨਹੀਂ ਹੋਏ।
ਅੱਛਾ ਜੀ।
ਇਹ ਨਹੀਂ ਮੈਡਮ ਸੁਣੀ, ਸਾਡੀ ਗੱਲ ਸੁਣੀ ਹੈਗੀ ਆ, ਫੋਨ ਕੀਤੇ ਪਰ ਕੰਮ ਨਹੀਂ ਹੋਏ।
ਹਾਂ ਜੀ।
ਸ਼ਮਸ਼ਾਨ ਘਾਟ ਬਾਰੇ ਮੈਂ ਜਾਇਆ ਜੀ, ਵੀ ਸਾਡੀ ਗ੍ਰਾਂਟ ਪਾਓ, ਕਹਿੰਦਾ ਪਾਉਂਦੇ ਆ ਜੀ, ਉਹ ਨਹੀਂ ਪਈ ਹੈਗੀ।
ਜੀ। ਜੀ। ਜੀ।
ਬਾਕੀ ਸੜਕਾਂ ਬਾਰੇ ਵੀ ਜਾਏ, ਪਰ ਕੋਈ ਸਾਡਾ ਮਸਲਾ ਹੱਲ ਨਹੀਂ ਹੋਇਆ।
ਅੱਛਾ ਜੀ।
ਜਿਵੇਂ ਹੁਣ ਠੀਕ ਹੈ, ਅਸੀਂ ਮਿੱਟੀ ਮੁੱਟੀ ਪਾਈ ਹੋਈ ਆ, ਬਰਸਾਤ ਆਉਣ ਤੋਂ ਬਾਅਦ ਸਾਰੀ ਖਤਮ ਸੜਕ।
ਜੀ। ਜੀ ਜੀ ਜੀ।
ਫਿਰ ਅਸੀਂ ਪੱਲੇ ਪੈਸੇ ਲਾਉਂਦੇ ਆ, ਫਿਰ ਮਿੱਟੀ ਲਾਉਂਦੇ ਆ ਤੇ ਫਿਰ ਚਾਲੂ ਹੁੰਦੀ ਹੈ ਜੀ।
ਅੱਛਾ। ਜੀ।
ਮਤਲਬ ਪੱਕਾ ਮਸਲਾ ਹੱਲ ਕੋਈ ਨਹੀਂ ਹੁੰਦਾ ਸਾਡਾ।
ਜੀ। ਤੇ MLA ਸਾਹਿਬ ਨੂੰ ਕਦੇ ਕਿਹਾ ਕਿ ਪਿੰਡ ਦਾ ਦੌਰਾ ਕਰੋ ਸਾਡੇ ਦਾ?
ਨਹੀਂ, ਦੌਰੇ ਵਾਸਤੇ ਨਹੀਂ ਮੈਂ ਕਿਹਾ ਜੀ, ਪਰ ਅਸੀਂ ਜਿਹੜੀ ਸਾਡੀ ਸਮੱਸਿਆ, ਜਿਵੇਂ ਸਾਡੀ ਜਨਤੀ ਮੱਝੀ ਆਈ ਸੀ, ਮੁੱਲਾਂਪੁਰ ਆਏ ਸੀ, ਅਸੀਂ ਦੋ ਵਾਰੀ ਕੋਠੀ 'ਚ ਆਏ, ਮੈਂ ਖੁਦ ਜਾ ਕੇ ਆਇਆ ਆਪ ਜੀ, ਕਿਤੇ ਕੋਈ ਨਹੀਂ, ਪਰ ਕੋਈ ਮਸਲਾ ਹੱਲ ਹੋਇਆ ਨਹੀਂ ਹੈਗਾ।
ਜੀ। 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 ਜੀ।
ਲਾਈਟ ਬਾਰੇ ਨਹੀਂ, ਸਾਡਾ ਲਾਈਟ ਅੱਧੇ ਪਿੰਡ 'ਚ ਹੈਗੀ, ਅੱਧੇ 'ਚ ਨਹੀਂ ਹੈਗੀ।
ਜਿਵੇਂ ਲੋਕ ਪਿੰਡ ਦੇ ਦੱਸ ਰਹੇ ਸ਼ਮਸ਼ਾਨ ਘਾਟ ਦੀ ਵੀ ਹਾਲਤ ਬਹੁਤ ਮਾੜੀ ਹੈ।
ਸਰ, ਸ਼ਮਸ਼ਾਨ ਘਾਟ ਦਾ ਉੱਪਰ ਟੀਨ ਤੱਕ ਨਹੀਂ ਹੈਗੇ, ਉੱਪਰ ਆ, ਬਿਲਕੁਲ ਉੱਪਰ।
ਅੱਛਾ। ਜੀ।
ਜਿਵੇਂ ਹੁਣ ਆਪਾਂ ਖੜੇ ਸਮਾਜ ਵਿੱਚ, ਪਹਿਲਾਂ ਹੈਗਾ ਸੀ, ਉਹ ਖਰਾਬ ਹੋ ਗਿਆ, ਟੁੱਟ ਟੱਟ ਗਿਆ ਜੀ, ਹੁਣ ਤਾਂ ਉੱਥੇ ਕੁਛ ਨਹੀਂ ਹੈਗਾ।
ਅੱਛਾ ਜੀ। ਜੀ।
ਮੈਂ ਕਿਹਾ ਸੀ ਮੈਡਮ ਨੂੰ ਸ਼ਮਸ਼ਾਨ ਘਾਟ ਬਾਰੇ, ਕਹਿੰਦੇ ਮੈਂ ਗ੍ਰਾਂਟ ਪਾਉਂਦੀ ਆ, ਪਰ ਪਈ ਨਹੀਂ ਹੁਣ ਤੱਕ।
ਅੱਛਾ ਜੀ। ਜੀ। ਆਪਣਾ ਨਾਮ ਦੱਸੋ ਬਾਪੂ ਜੀ, ਆਪਣਾ ਨਾਮ ਕੀ ਹੈ?
ਉਜਾਗਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਬਘਿੰਡੀ ਜੀ।
ਅੱਛਾ, ਪਿੰਡ ਦੀਆਂ ਸਮੱਸਿਆਵਾਂ ਕਿਆ, ਤੁਸੀਂ ਕਿਆ ਪ੍ਰੋਬਲਮ?
ਸਭ ਤੋਂ ਸਮੱਸਿਆ ਜ਼ਿਆਦਾ ਇੱਕ ਤਾਂ ਸੜਕ ਹੀ ਹੈ।
ਅੱਛਾ ਜੀ, ਕਿਆ ਪ੍ਰੋਬਲਮ?
ਸੜਕ ਟੁੱਟੀ ਵੀ ਹੈ, ਸਾਰਾ ਬੁਰਾ ਹਾਲ ਹੈ।
ਅੱਛਾ ਜੀ।
ਇਹ ਮਤਲਬ ਕੋਈ ਮੁੜਕਾ ਉਨਕਾ ਇੰਤਜ਼ਾਮ ਨਹੀਂ ਹੈ। ਕਈ ਵਾਰ ਤਾਂ ਗੱਡੀਆਂ ਕਸੌਲੀ ਖੜਾ ਕਰਾਉਣੀਆਂ ਪੈਂਦੀਆਂ।
ਅੱਛਾ ਜੀ, ਕਿੱਥੇ ਤੇ ਆਉਂਦੀ ਹੈ ਸੜਕ, ਇਹ ਕਿੱਥੇ ਤੇ ਇੱਥੇ ਤੱਕ ਆਉਂਦੀ ਹੈ?
ਜੈਂਤੀ ਮਾਜਰੀ ਦੇ ਇੱਧਰ ਨੂੰ ਆਉਂਦੀ ਹੈ, ਮਤਲਬ ਜਿਹੜੀ ਇਸ ਪਿੰਡ ਨੂੰ।
ਅੱਛਾ ਜੀ, ਠੀਕ ਹੈ।
ਹਾਂ, ਕਸੌਲੀ ਦੇ ਸਾਨੂੰ ਉਰੇ ਜ਼ਿਆਦਾ ਦਿੱਕਤਦਾਰੀ ਹੈ।
ਠੀਕ ਹੈ ਜੀ।
ਰਸਤਾ ਟੁੱਟਿਆ ਉਹ ਪੁਲ ਕੋਲ ਦੇਖਿਆ ਵੀ ਹੋਣਾ ਤੁਸੀਂ।
ਠੀਕ ਹੈ।
ਬਾਕੀ ਸ਼ਮਸ਼ਾਨ ਘਾਟ ਕੀ ਕੋਈ ਚਾਰ ਦੀਵਾਰੀ ਨਹੀਂ, ਕੋਈ ਸਾ ਖੜ੍ਹਨੇ ਦੀ ਜਗ੍ਹਾ ਨਹੀਂ ਹੈ।
ਅੱਛਾ ਜੀ।
ਕੋਈ ਸਮਝ ਲਓ ਕਿ ਜਿਹੜਾ ਸ਼ੈੱਡ ਹੈ ਉਹ ਵੀ ਟੁੱਟਿਆ ਪਈ ਆ।
ਅੱਛਾ ਜੀ।
ਆਪ ਜਾ ਕੇ ਅੱਛਾ ਦੇਖ ਕੇ ਫੋਟੋ ਉਤਾਰ ਕੇ ਵੀ ਲੈ ਜਾ ਸਕਦੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਈ ਚਾਰ ਦੀਵਾਰੀ ਉਸਕੀ ਜ਼ਰੂਰੀ ਹੈ, ਉਸਕੀ ਉਹ ਹੋਣੀ ਚਾਹੀਦੀ ਹੈ ਗ੍ਰਾਂਟ।
ਜੀ। ਤੇ ਇੱਕ ਤੇ ਬਿਜਲੀ ਪਾਣੀ ਦੀ ਵੀ ਕੋਈ ਸਮੱਸਿਆ?
ਬਿਜਲੀ ਦਾ ਵੀ ਹਾਲ ਮਤਲਬ ਭੈੜਾ ਹੀ ਆ।
ਅੱਛਾ ਜੀ।
ਹਾਂਜੀ।
ਤੇ ਬਿਜਲੀ ਦੀ ਕੀ ਪ੍ਰੋਬਲਮ ਆਉਂਦੀ ਹੈ ਜੀ?
ਬਿਜਲੀ ਕੀ ਪ੍ਰੋਬਲਮ ਹੈ ਵੀ ਜੇ ਮਤਲਬ ਫੇਰ ਜਿਹੜਾ ਲਾਈਟ ਜਿਹੜੀ ਸਾਡੀ ਆ ਪੁਰਾਣੇ ਪਰ ਲਾਈ ਵੀ ਆ, ਨਵੇਂ ਪਰ ਲਾਉਂਦੇ ਨਹੀਂ ਹੈ, ਨਾ ਉਹ ਨਾ ਪੂਰੀਆਂ ਤਾਰਾਂ ਪਈ ਹੋਈਆਂ ਇਸਕੇ ਵਿੱਚ।
ਅੱਛਾ।
ਇੱਕ ਟਰਾਂਸਫਾਰਮਰ ਖੜਾ ਤਾਂ ਉਹ ਟਰਾਂਸਫਾਰਮਰ ਰੱਖ ਉਰਿਆ, ਹੁਣ ਅੱਧੇ ਪਿੰਡ ਮੈਂ ਰਹਿ ਜਾਂਦੀ ਆ, ਅੱਧੇ ਵਿੱਚ ਆਉਂਦੀ ਆ।
ਅੱਛਾ ਜੀ।
ਹਾਂਜੀ।
ਤੇ ਹੋਰ ਕੋਈ ਪਿੰਡ ਦੀ ਕੋਈ ਸਮੱਸਿਆ?
ਸਮੱਸਿਆ ਤਾਂ ਜੀ ਬਥੇਰੀਆਂ, ਪਰ ਜਾਣੀ ਸਭ ਤੋਂ ਜ਼ਿਆਦਾ ਇਹ ਸਮੱਸਿਆ ਇੱਕ ਸਾਡੇ ਗੁਰਦੁਆਰੇ ਨੂੰ ਜੇ ਪੁਲ ਲੱਗ ਜਾ, ਪਰ ਜੇ ਤੁਸੀਂ ਕਰਾ ਸਕਦੇ ਕਿਰਪਾ ਤਾਂ ਉਹ ਕਰਾ ਦਿਓ।
ਜਿਹੜਾ ਗੁਰੂ ਘਰ ਹੈ ਪਿੰਡ ਦਾ, ਨਵਾਂ ਬਣ ਰਿਹਾ ਜਿਹੜਾ?
ਹਾਂ ਹਾਂ ਹਾਂ, ਨਵਾਂ ਬਣ ਰਿਹਾ।
ਅੱਛਾ ਜੀ।
ਜੇ ਉਸਨੂੰ ਮਤਲਬ ਕੋਈ ਪੁਲ ਕੀ ਇੱਕ ਮਿਹਰਬਾਨੀ ਹੋਇਆ, ਸਭ ਤੋਂ ਅੱਛੀ ਗੱਲ ਹੈ।
ਤੇ ਮਿਹਰਬਾਨੀ ਜਿਹੜੀ ਹਲਕੇ ਦੀ ਤੁਹਾਡੇ ਇਲਾਕੇ ਦੀ MLA ਹੈ ਮੈਡਮ, ਉਹ ਕੀ ਕਹਿੰਦੇ ਆ? ਉਹਨਾਂ ਨਾਲ ਕਦੇ ਗੱਲਬਾਤ ਹੋਈ ਪਿੰਡ ਵਾਲਿਆਂ ਦੀ?
ਨਾਲੇ ਗੱਲਬਾਤ ਹੋਈ ਜੀ, ਪਹਿਲਾਂ ਤਾਂ ਕਹਿੰਦੇ ਵੀ ਲਗਾ ਦੂੰਗੇ, ਫਿਰ ਮੁੜਕਾ ਕਿਸੇ ਨੇ ਮੁੜਕਾ ਗੌਰ ਤਾਂ ਕਰੀ ਨਹੀਂ ਕਿਸੇ ਨੇ ਵੀ।
ਕੌਣ ਹੈ ਤੁਹਾਡੇ MLA ਜਿਹੜੀ ਇੱਥੇ ਦੀ?
ਉਹ ਹੈ ਜਿਹਦੇ ਜਿਹੜੀ ਵਿਚਾਰੀ ਆਪਣਾ ਹਾਂ ਹਾਂਜੀ।
ਅਨਮੋਲ ਗਗਨ ਮਾਨ। ਅੱਛਾ ਜੀ। ਤੇ ਉਹ ਆਏ ਕਦੇ ਪਿੰਡ ਦੇ ਵਿੱਚ?
ਉਹ ਪਹਿਲਾਂ ਹੀ ਆ ਲਈ ਸ਼ੁਰੂ, ਮੁੜ ਕੇ ਨਹੀਂ ਆਈ।
ਕਦੋਂ, ਵੋਟਾਂ ਵੋਟਾਂ ਦੇ ਟਾਈਮ 'ਤੇ?
ਵੋਟਾਂ ਦੇ ਮੈਂ ਹੀ ਆ ਲਈ, ਉਹ ਤੋਂ ਬਾਅਦ ਨਹੀਂ ਆਈ।
ਅੱਛਾ, ਠੀਕ ਹੈ, ਠੀਕ। ਸ਼ੁਭ ਨਾਮ ਕੀ ਹੈ ਜੀ?
ਰਜਿੰਦਰ ਸਿੰਘ ਹੈ ਸਰ।
ਜੀ, ਕਿਆ ਸਮੱਸਿਆ ਪਿੰਡ ਦੀ?
ਅਤੇ ਪਿੰਡ ਦੀ ਸਮੱਸਿਆ ਤਾਂ ਪਹਿਲੀ ਗੱਲ ਤਾਂ ਇਹ ਰਸਤੇ ਦੀ ਬੜੀ ਪ੍ਰੋਬਲਮ ਹੈ ਜੀ ਸਾਡੀ, ਜਿਹੜੇ ਕਿ ਪਿੱਛੇ ਤੁਸੀਂ ਦੇਖਿਆ ਵੀ ਹੋਊਗਾ, ਬਰਸਾਤਾਂ 'ਚ ਬੜੀ ਦਿੱਕਤ ਆਈ ਹੈ ਸਾਨੂੰ। ਬਰਸਾਤਾਂ ਕਾਰਨ ਸਾਡੇ ਪਿੰਡ ਦਾ ਚੰਡੀਗੜ੍ਹ ਨਾਲੋਂ ਬਿਲਕੁਲ ਕਨੈਕਟ ਕੱਟ ਜਾਂਦਾ। ਰਸਤੇ ਦੀ ਬਹੁਤ ਵੱਡੀ ਸਮੱਸਿਆ। ਰਸਤੇ ਤੋਂ ਬਾਅਦ ਸਾਡੀ ਜਿਹੜੀ ਦੂਜੀ, ਖਾਸ ਕਰ ਸਾਡੇ ਪਿੰਡ ਦੀ ਸਮੱਸਿਆ, ਬਾਕੀ ਤਾਂ ਚਲੋ ਆਪਾਂ ਪਿੰਡਾਂ ਦਾ ਕਹਿ ਨਹੀਂ ਸਕਦੇ ਬਿਜਲੀ ਦਾ ਕਿੱਦਾਂ ਦਾ ਪ੍ਰਬੰਧ ਹੈ, ਪਰ ਆਪਣੇ ਬਿਜਲੀ ਦਾ ਬਹੁਤ ਮਾੜਾ ਹਾਲ ਹੈ ਜੀ। ਤਕਰੀਬਨ ਅੱਧੇ ਕੁ ਪਿੰਡ ਦੇ ਵਿੱਚ ਤਾਂ ਬਿਜਲੀ ਦਾ ਠੀਕ ਹੈ ਸਿਸਟਮ, ਅੱਧੇ ਕੁ ਪਿੰਡ 'ਚ ਬਹੁਤ ਬੁਰਾ ਹਾਲ ਹੈ। ਗਰਮੀਆਂ 'ਚ ਤਾਂ ਇੰਨੀ ਜ਼ਿਆਦਾ ਪ੍ਰੋਬਲਮਾਂ ਹੋਈਆਂ ਨੇ ਕਿ ਪੁੱਛੋ ਕੁਛ ਨਾ। ਅਸੀਂ ਤਿੰਨ ਚਾਰ ਵਾਰ ਬਿਜਲੀ ਵਿਭਾਗ ਨੂੰ ਨਾਲ ਵੀ ਗੱਲਬਾਤ ਕਰੀ ਹੈ, ਉਹਨਾਂ ਨਾਲ SDO ਸਾਹਿਬ ਨਾਲ ਵੀ ਗੱਲਬਾਤ ਹੋਈ ਹੈ, JE ਸਾਹਿਬ ਨਾਲ ਵੀ ਗੱਲਬਾਤ ਹੋਈ ਹੈ, ਪਰ ਸਾਨੂੰ ਆਪਣੇ ਮਸਲੇ ਦਾ ਹੱਲ ਨਹੀਂ ਲੱਭਦਾ ਮਿਲਿਆ ਕਿਤੇ ਵੀ, ਕਿਉਂਕਿ ਅੱਤ ਦੀ ਗਰਮੀ ਪਈ ਹੈ। ਹੁਣ ਉਸ ਵੇਲੇ ਨਾ ਤਾਂ ਸਾਡੇ ਕੂਲਰ ਚਲੇ, ਨਾ ਸਾਡੇ ਪੱਖੇ ਚਲੇ ਹੈ, ਬਹੁਤ ਪਰੇਸ਼ਾਨੀ ਹੋਈ ਹੈ। ਛੋਟੇ ਛੋਟੇ ਬੱਚੇ ਆ, ਗਰਮੀ 'ਚ ਬਹੁਤ ਮੰਦਾ ਹਾਲ ਸੀਗਾ ਸਾਡਾ, ਅਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਬਿਜਲੀ ਡਿਪਾਰਟਮੈਂਟ ਨੇ ਵੀ ਸਾਡਾ ਕੋਈ ਮਸਲਾ ਹੱਲ ਨਹੀਂ ਕਰਿਆ। ਹੁਣ ਵੀ ਆਪਾਂ ਤਿੰਨ ਚਾਰ ਵਾਰ ਘੱਟ ਤੋਂ ਘੱਟ ਐਪਲੀਕੇਸ਼ਨਾਂ ਵੀ ਦੇ ਚੁੱਕੇ ਹਾਂ, ਮਿਲ ਵੀ ਲਏ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਖਾਸ ਕਰ ਬਿਜਲੀ ਵਾਲੀ ਸਮੱਸਿਆ 'ਤੇ।
ਦੱਸੋ ਜੀ।
ਗੁਰਦੀਪ ਸਿੰਘ, ਸਰਪੰਚ ਪਿੰਡ ਬਘਿੰਡੀ।
ਠੀਕ ਹੈ, ਬਿਜਲੀ ਦੀ ਕੀ ਸਮੱਸਿਆ?
ਤੇ ਸਾਡੇ ਬਿਜਲੀ ਦੀ ਮੇਨ ਸਮੱਸਿਆ ਜੀ, ਅੱਧੇ ਪਿੰਡ 'ਚ ਹੈਗੀ, ਅੱਧੇ 'ਚ ਨਹੀਂ ਹੈਗੀ। ਅਸੀਂ ਬਹੁਤ ਵਾਰੀ ਮਿਲ ਲਏ, ਬਹੁਤ ਮਤਲਬ MLA ਸਾਹਿਬ ਕੋਲ ਜਾਇਆ, ਘੱਟੋ ਘੱਟ ਚਾਰ ਵਾਰੀ ਫੋਨ ਕਰਾਇਆ ਜਾ ਕੇ ਜਿਵੇਂ, ਪਰ ਨਹੀਂ ਗੱਲ ਸੁਣੀ। ਇੱਥੇ ਸਾਡੇ ਪਿਛਲੇ ਹੜ੍ਹ ਪਏ ਸੀ, ਉਸ ਟਾਈਮ SD madam ਵੀ ਆਈ ਸੀ, ਉਹਨੂੰ ਵੀ ਕਿਹਾ ਸੀ, DC madam ਆਈ ਸੀ, ਉਹਨੂੰ ਵੀ ਕਿਹਾ ਸੀ ਅਸੀਂ, ਤੇ ਦਰਖਾਸਤਾਂ ਬਹੁਤ ਦੇ ਚੁੱਕੇ ਸੀ SDO ਨੂੰ, ਤੇ ਪਰ ਅੱਜ ਤੱਕ ਕੋਈ ਸਾਡੇ ਸੁਣਵਾਈ ਨਹੀਂ ਹੋਈ ਜੀ। ਔਰ ਪਿੱਛੇ ਜੀ ਮੈਂ ਗਿਆ ਸੀ ਹਫ਼ਤਾ 10 ਦਿਨ ਪਹਿਲਾਂ ਜੀ, ਫਿਰ ਉੱਥੇ ਐਕਸੀਅਨ ਸਾਹਿਬ ਆਏ ਹੋਏ ਸੀ ਤੇ ਮੈਂ ਉਹਨੂੰ ਰਿਕੁਐਸਟ ਕੀਤੀ, ਫਿਰ ਉਹਨਾਂ ਸਾਡਾ ਐਸਟੀਮੇਟ ਤਾਂ ਬਣਵਾ ਲਿਆ ਜੀ, ਪਰ ਹਜੇ ਤੱਕ ਲਾਈਟ ਸਾਡੇ ਮਤਲਬ ਪ੍ਰੋਪਰ ਤਰੀਕੇ ਨਹੀਂ ਪਈ ਜਿਹੜੀ ਪੈਣੀ ਚਾਹੀਦੀ ਸੀ, ਕਿਉਂਕਿ ਅੱਧੇ ਪਿੰਡ ਜਾ ਕੇ ਅੱਧੇ 'ਚ ਹੈ ਨਹੀਂ, ਪੱਖੇ ਨਹੀਂ ਚੱਲਦੇ, ਬੁਰਾ ਹਾਲ ਆ, ਮੋਟਰਾਂ ਨਹੀਂ ਚੱਲਦੀਆਂ, ਲੋਕ ਪਾਣੀ ਭਰਨ ਤੋਂ, ਤੇ ਬਾਕੀ TV ਵੀ ਘੱਟ ਚੱਲਦੇ ਆ। ਹੁਣ ਤਾਂ ਚਲੋ ਸਰਦੀ ਆ, ਹੁਣ ਤਾਂ ਇਸ ਟਾਈਮ ਕੋਈ ਦਿੱਕਤ ਨਹੀਂ ਕਿ ਬਹੁਤ ਜ਼ਿਆਦਾ ਚੱਲ ਜਾਂਦਾ, ਪਰ ਗਰਮੀਆਂ ਤਾਂ ਬਹੁਤ ਬੁਰਾ ਹਾਲ ਹੈ ਜੀ। ਪਿਛਲੇ ਸਾਲ ਸਾਨੂੰ ਪਤਾ ਬਹੁਤ ਬੁਰਾ ਹਾਲ ਹੈ ਜੀ, ਜਨਰੇਟਰ ਲਾ ਲਾ ਕੇ ਲੋਕਾਂ ਨੇ ਆਪਣੇ ਕੰਮ ਕੱਢੇ ਜੀ। ਬਹੁਤਾ ਬੁਰਾ ਹਾਲ ਬਿਜਲੀ ਦਾ ਹੈਗਾ ਸਾਡਾ ਮੇਨ ਜੀ।
ਸੋ ਹਾਲਾਤ ਬਘਿੰਡੀ ਪਿੰਡ ਦੇ ਬਹੁਤ ਮਾੜੇ ਨੇ। ਤਿੰਨ ਚਾਰ ਚੀਜ਼ਾਂ ਜਿਹੜੀਆਂ ਬੁਨਿਆਦੀ ਸਹੂਲਤਾਂ ਹੁੰਦੀਆਂ ਲੋਕਾਂ ਨੂੰ, ਉਹੀ ਨਹੀਂ ਹੈਗੀਆਂ। ਬਿਜਲੀ ਦੀ ਸਮੱਸਿਆ, ਟਰਾਂਸਫਾਰਮਰ ਇੱਕ ਹੈਗਾ, ਉਹ ਵੀ ਘੱਟ ਕਪੈਸਿਟੀ ਦਾ, ਬਿਜਲੀ ਦਾ ਤਾਰਾਂ ਬਹੁਤ ਥੋੜ੍ਹੀਆਂ ਜਾਂ ਘਟੀਆ, ਘੱਟ ਕਪੈਸਿਟੀ ਦੀਆਂ ਕਹਿ ਸਕਦੇ ਹਾਂ, ਅਤੇ ਸ਼ਮਸ਼ਾਨ ਘਾਟ ਹੈ ਜਿਹੜਾ, ਉਹਦੀ ਚਾਰ ਦੀਵਾਰੀ ਨਹੀਂ ਹੈਗੀ, ਉੱਪਰ ਸ਼ੈੱਡ ਨਹੀਂ ਹੈਗਾ। ਤੋਂ ਜਿਹੜੀ ਆ ਉਸ ਤੋਂ ਇਲਾਵਾ ਬੱਚਿਆਂ ਦੇ ਪੜ੍ਹਨ ਦੀ ਜਿਹੜੀ ਸਭ ਤੋਂ ਵੱਡੀ ਗੱਲ ਹੈ, 13-14 ਕਿਲੋਮੀਟਰ ਸਕੂਲ ਜਿਹੜਾ ਜਾਣਾ ਪੈਂਦਾ ਚੱਲ ਕੇ ਕੁੜੀਆਂ ਨੂੰ, ਪੈਦਲ ਚੱਲ ਕੇ। ਤੁਹਾਨੂੰ ਜੇ ਕਿਤੇ ਇੱਥੇ ਪੰਜਵੀਂ ਤੱਕ ਸਕੂਲ ਹੈ ਸਰਕਾਰੀ ਤੇ ਪ੍ਰਾਇਮਰੀ ਸਕੂਲ ਜਿਹੜਾ ਹੁਣ ਤੱਕ, ਤੇ ਬੱਚਿਆਂ ਨੂੰ ਪੜ੍ਹਨ ਦੀ ਬਹੁਤ ਸਮੱਸਿਆ। ਮਤਲਬ ਇਹਨਾਂ ਨੇ ਜੋ ਕਿਹਾ ਪਿੰਡ ਵਾਲਿਆਂ ਨੇ ਕਿ MLA ਅਨਮੋਲ ਗਗਨ ਮਾਨ ਜੀ ਇੱਥੋਂ ਆਏ, ਵੋਟਾਂ ਲਈਆਂ, ਪਰ ਮੁੜ ਕੇ ਕਦੇ ਪਿੰਡ 'ਚ ਨਹੀਂ ਆਏ। ਔਰ ਹੁਣ ਕਹਿੰਦੇ ਕਿ ਜਦੋਂ ਦੁਬਾਰਾ ਸਾਡੇ ਕੋਲ ਕੋਈ ਵੀ ਵੋਟਾਂ ਨੂੰ ਆਉਣਗੇ ਤਾਂ ਅਸੀਂ ਉਹਨਾਂ ਨੂੰ ਇਹ ਹਿਸਾਬ ਪੁੱਛਾਂਗੇ ਕਿ ਸਾਡੇ ਜਿਹੜੇ ਪਹਿਲਾਂ ਜਿਤਾਇਆ ਹੋਇਆ ਦਾ ਹਿਸਾਬ ਦਿਓ, ਸਾਡੇ ਪਿੰਡ ਦੀ ਕਿਆ ਤੁਸੀਂ ਸਮੱਸਿਆ ਹੱਲ ਕਰੀ, ਕਿਆ ਨਹੀਂ ਕਰੀ, ਕਿਉਂ ਅਸੀਂ ਅੱਜ ਜਿਹੜੇ ਇਹ ਸਮੱਸਿਆਵਾਂ ਨਾਲ ਜੂਝ ਰਹੇ ਹਾਂ। ਸੋ ਪਿੰਡ ਬਘਿੰਡੀ ਦਾ ਤੁਹਾਨੂੰ ਹਾਲ ਦਿਖਾਇਆ। ਸੋ ਜੁੜੇ ਰਹੋ Punjab Explore ਦੇ ਨਾਲ। ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।